ਤਾਰੀ ਤੁਹਾਡੇ ਤੱਕ ਪਹੁੰਚਾ ਰਿਹਾ ਚੰਡੀਗੜ੍ਹ ਦੀ ਦੱਸਦਾ ਹੀ ਹੈ ਕਿ ਜੋ ਬੱਚੇ ਸਟੱਡੀ ਕਰਨਾ ਹੁੰਦੇ ਆ ਆ ਤੱਕ ਕਿੱਥੇ ਰਹਿੰਦੇ ਆ ਜ਼ਿਆਦਾਤਰ ਬੱਚਿਆਂ ਨੂੰ ਰਹਿਣ ਵਾਸਤੇ ਜਗ੍ਹਾ ਜਿਹੜੀ ਆ ਉਹ ਵਧੀਆ ਤੇ ਸੇਫ ਚਾਹੀਦੀ ਆ ਤਾਂ ਸੇਫ ਦੀ ਗੱਲ ਕਰੀਏ ਤਾਂ ਅਸੀਂ ਉਹਨਾਂ ਅਪਾਰਟਮੈਂਟਾਂ ਦੇ ਵਿੱਚ ਖੜੇ ਆ ਕਿ ਜਿੱਥੇ ਬੱਚੇ ਜ਼ਿਆਦਾਤਰ ਆ ਕੇ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਕੇ ਪਹਿਲੇ ਆਪਣਾ ਜੋ ਫਲੈਟ ਹੈ ਉਹ ਲੱਭਦੇ ਆ ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਉਹਨਾਂ ਅਪਾਰਟਮੈਂਟਾਂ ਵਿੱਚ ਖੜੇ ਆ ਜਿੱਥੇ ਜ਼ਿਆਦਾਤਰ ਬੱਚੇ ਕੋਚਿੰਗ ਲੈਣ ਜਾਂ ਸਟੱਡੀ ਲੈਣਾ ਹੁੰਦੇ ਆ ਤਾਂ ਆਹ ਅਪਾਰਟਮੈਂਟ ਤੁਸੀਂ ਵੇਖ ਸਕਦੇ ਹੋ ਤਾਂ ਇਸ ਅਪਾਰਟਮੈਂਟਾਂ ਦੇ ਵਿੱਚ ਦੱਸ ਦਈਏ ਕਿ ਇੱਕ ਪਰਿਵਾਰ ਰਹਿੰਦਾ ਜੇ ਇੱਕ ਪਰਿਵਾਰ ਦੀ ਗੱਲ ਕਰੀਏ ਤਾਂ ਇੱਕ ਅਪਾਰਟਮੈਂਟ ਦੇ ਵਿੱਚ ਤੇ ਜੇ ਇਹ ਸਾਹਮਣੇ ਸਾਈਡ ਦੀ ਗੱਲ ਕਰੀਏ ਤਾਂ 30 ਪਰਿਵਾਰ ਇਸ ਸਾਈਡ ਤੇ ਰਹਿੰਦੇ ਆ ਤਾਂ 30 ਪਰਿਵਾਰ ਇੰਨੀ ਜਗ੍ਹਾ ਦੇ ਵਿੱਚ ਤਾਂ ਇਸ ਦੀ ਦੂਸਰੀ ਸਾਈਡ ਵੀ 30 ਪਰਿਵਾਰ ਰਹਿੰਦੇ ਆ ਤਾ 60 ਪਰਿਵਾਰ ਇਸ ਲਗਭਗ ਡੇਢ ਕਨਾਲ ਜਗ੍ਹਾ ਦੇ ਵਿੱਚ ਇੱਕ ਪਿੰਡ ਦੇ ਵਿੱਚ 60 ਘਰ ਹੁੰਦੇ ਆ 60 ਜਾਂ 70 ਜਾਂ 100 ਘਰ ਹੁੰਦਾ ਜੇ ਨਾਰਮਲ ਪਿੰਡ ਦੀ ਗੱਲ ਕਰੀਏ ਤਾਂ ਫਿਰ ਇੱਥੇ ਸਿਰਫ ਕਨਾਲ ਜਗ੍ਹਾ ਦੇ ਵਿੱਚ ਕਨਾਲ ਡੇਢ ਕਨਾਲ ਜਗ੍ਹਾ ਦੇ ਵਿੱਚ 60 ਪਰਿਵਾਰ ਇੱਕ ਪਿੰਡ ਜਿੰਨਾ ਵਸਿਆ ਰਹਿੰਦਾ ਤੇ ਜੇ ਗੱਲ ਕਰੀਏ ਤਾਂ ਇੱਥੇ ਲਗਭਗ ਜੇ 5 ਕਿੱਲੇ ਦੀ ਜਗ੍ਹਾ ਹੋਵੇ ਜੇ 5 ਕਿੱਲੇ ਦਾ ਏਰੀਆ ਹੋਵੇ ਤਾਂ ਕਿੰਨੇ ਪਰਿਵਾਰ ਰਹਿ ਸਕਦੇ ਹੋਣਗੇ ਤਾ ਇਹ ਤੁਹਾਨੂੰ ਜਾਣਕਾਰੀ ਜਿਹੜੀ ਆ ਇਸ ਕਰਕੇ ਅਸੀਂ ਦੇ ਰਹੇ ਆ ਕਿ ਇਹ ਜੋ ਜਾਣਕਾਰੀ ਆ ਬੱਚਿਆਂ ਵਾਸਤੇ ਆ ਕਿ ਇੱਥੇ ਸੇਫਟੀ ਜਿਹੜੀ ਆ ਉਹ ਇਹ ਬਾਉਂਡਰੀ ਵਾਲ ਕੀਤੀ ਹੁੰਦੀ ਆ ਇਸਦੇ ਤਾਰ ਵੀ ਲਗਾਈ ਹੁੰਦੀ ਆ ਔਰ ਬਿਲਕੁਲ ਗੇਟ ਲੱਗਾ ਹੁੰਦਾ ਜਿੱਥੇ ਬੱਚੇ ਆ ਕੇ ਰਹਿੰਦੇ ਆ ਕਿਸੇ ਵੀ ਤਰ੍ਹਾਂ ਦੀ ਇਲਲੀਗਲ ਐਕਟੀਵਿਟੀ ਜਿਹੜੀ ਆ ਉਹ ਨਹੀਂ ਹੁੰਦੀ ਉਹ ਦੱਸ ਦਈਏ ਕਿ ਜਿਵੇਂ ਇੱਧਰ ਹੋ ਕੇ ਮੈਂ ਕੈਮਰਾਮੈਨ ਨੂੰ ਕਹਾਗਾ ਕਿ ਥੋੜਾ ਇੱਧਰ ਹੋ ਕੇ ਤੁਸੀਂ ਤਾਂ ਆ ਚੀਜ਼ ਕਵਰ ਕੀਤੀ ਜਾਵੇ ਕਿ ਆ ਜਿਵੇਂ ਗੱਡੀਆਂ ਖੜੀਆਂ ਆ ਗੱਡੀਆਂ ਇਹਨਾਂ ਪਰਿਵਾਰਾਂ ਦੀਆਂ ਪਾਰਕਿੰਗਾਂ ਨੇ ਇਹ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਨੇ ਔਰ ਜੇ ਇਹਨਾਂ ਦੇ ਘਰਾਂ ਵਿੱਚ ਕੋਈ ਪ੍ਰੋਗਰਾਮ ਆ ਜਾਂਦਾ ਜਿਵੇਂ ਇਹਨਾਂ ਨੇ ਕੋਈ ਛੋਟਾ ਮੋਟਾ ਪ੍ਰੋਗਰਾਮ ਕਰਨਾ ਹੁੰਦਾ ਤਾਂ ਕੋਈ ਛੋਟਾ ਫੰਕਸ਼ਨ ਕਰਨ ਵਾਸਤੇ ਤਾਂ ਆਹੀ ਜਗ੍ਹਾ ਜਿਹੜੀ ਆ ਇਸ ਨੂੰ ਯੂਜ਼ ਕੀਤਾ ਜਾਂਦਾ ਇਸ ਨੂੰ ਵਰਤਿਆ ਜਾਂਦਾ ਇਸ ਦੇ ਵਿੱਚ ਇੱਕ ਦੋ ਜਗ੍ਹਾ ਦੇ ਨੇ ਪਾਈਪਾਂ ਲਗਾਉਣ ਨੂੰ ਜਿਵੇਂ ਟੈਂਟਰ ਦੀਆਂ ਪਾਈਪਾਂ ਲਗਾਉਣੀਆਂ ਆ ਪਾਈਪਾਂ ਦੇ ਖੱਡੇ ਬਣਾਏ ਆ ਆ ਇਸ ਦੇ ਵਿੱਚ ਪਾਈਪਾਂ ਜਿਹੜੀਆਂ ਲਗਾ ਕੇ ਇੱਥੇ ਹੀ ਛੋਟਾ ਮੋਟਾ ਪ੍ਰੋਗਰਾਮ ਜਿਹੜਾ ਉਸ ਨੂੰ ਕੀਤਾ ਜਾਂਦਾ ਤਾਂ ਫੇਰ ਦੱਸ ਦਈਏ ਜਾਣਕਾਰੀ ਤੁਹਾਨੂੰ ਕਿ ਚੰਡੀਗੜ੍ਹ ਦੇ ਜੇ ਇੱਕ ਕਨਾਲ ਜਗ੍ਹਾ ਵਿੱਚ 60 ਘਰ ਰਹਿੰਦੇ ਆ ਤਾਂ ਕਿੰਨੇ ਕਨਾਲ ਜਗ੍ਹਾ ਜਿਹੜੀ ਆ ਉਸ ਦੇ ਵਿੱਚ ਜੇ ਪੰਜ ਕਿੱल्ल्या ਦੀ ਅਸੀਂ ਗੱਲ ਕਰਦੇ ਆ ਤਾਂ ਪੰਜ ਕਿੱल्ल्या ਵਿੱਚ ਕਿੰਨੇ ਪਰਿਵਾਰ ਰਹਿੰਦੇ ਹੋਣਗੇ ਕਿੰਨੇ ਘਰ ਬਣੇ ਹੋਣਗੇ ਤਾ ਇਥੇ ਮੈਂਟੀਨੈਂਸ ਜਿਹੜੀ ਆ ਐਵਰੀ ਟਾਈਮ ਆ ਹਰ ਵੇਲੇ ਕਲੀਨ ਆ ਆ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਸਫਾਈ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਅਕਸਰ ਹੀ ਵੇਖਣ ਨੂੰ ਮਿਲ ਜਾਂਦੀ ਆ ਤਾਂ ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਆ ਕਿ ਸਾਡੀ ਦੂਸਰੀ ਤਰਫ ਮੁਹਾਲੀ ਆ ਤਾਰ ਲੱਗੀ ਹੋਈ ਆ ਬੈਰੀਕੇਟਿੰਗ ਦੀ ਪਰਲੀ ਤਰਫ ਮੁਹਾਲੀ ਆ ਔਰ ਅਸੀਂ ਚੰਡੀਗੜ੍ਹ ਦੇ ਫਲੈਟਾਂ ਦੇ ਵਿੱਚ ਆ ਔਰ ਇਸ ਵੇਲੇ ਤੁਹਾਨੂੰ ਬਖਾ ਰਹੇ ਆ